ਟੋਆ ਇੱਥੇ, ਟੋਆ, ਡਿੱਗ ਪੈਣਾ ਤੁਸੀਂ। ਦੇਖੋ ਬਈ ਕਿੰਨੀ ਖੁਸ਼ੀ ਇਹਨਾਂ ਨੂੰ। ਸਾਲਾ ਦੇਖ ਲਓ ਵੀ ਬਚਪਨ ਵੀ ਕਿੰਨਾ ਵਧੀਆ ਹੁੰਦਾ ਵੀ ਕੋਈ ਟੈਨਸ਼ਨ ਨਹੀਂ, ਕੁਛ ਨਹੀਂ। ਜਦੋਂ ਇਹ ਸਾਡੀ ਉਮਰ 'ਚ ਹੋ ਗਏ, ਮੰਨ ਲਓ ਵੀ ਅਠਾਰਾਂ ਵੀ ਹੋ ਗਏ, ਅਠਾਰਾਂ ਕ੍ਰੋਸ ਕਰਕੇ, ਫੇਰ ਇਹਨਾਂ ਨੂੰ ਟੈਨਸ਼ਨ ਪੈਣੀ ਆ। ਦੇਖ ਲਓ, ਜਦੋਂ ਆਹ ਉਮਰ 'ਚ ਹੋ ਗਏ ਨਾ, ਫੇਰ ਇਹਨਾਂ ਨੂੰ ਟੈਨਸ਼ਨ ਪੈਣੀ ਆ। ਫੇਰ ਫਿਰ ਆਹ ਹਾਲ ਹੋ ਜਾਣਾ, ਦੇਖ ਲਓ ਜਿਵੇਂ ਸਿਰ ਦਾ ਹੋਇਆ ਪਿਆ ਨਾ। ਗਾਇਸ, ਚੈੱਕ ਕਰੋ ਮੀਂਹ ਕਿੰਨਾ ਜ਼ਿਆਦਾ ਪੈ ਰਿਹਾ ਹੈ। ਇਹ ਮੋਹਾਲੀ ਦਾ, ਮੋਹਾਲੀ 'ਚ ਖੜੇ ਆ ਇਸ ਟਾਈਮ ਅਸੀਂ। ਇਹ ਦੇਖ ਲਓ ਆਪਣਾ ਭਰਾ ਜਾ ਰਿਹਾ, ਰਾਈਡਰ ਭਰਾ, ਤੇ ਆਹ ਕੁੜੀ ਆ ਵੇ, ਦੇਖੋ ਕਿਵੇਂ ਰੇਸਾਂ ਲਾ ਰਹੇ, ਸਟੰਟ ਕਰ ਰਹੇ ਸਟੰਟ ਇੰਨੀ ਬਾਰਿਸ਼ 'ਚ। ਸਾਡੀ ਸਾਲੀ ਇੱਥੇ ਜਾਂਦੇ ਹੋਣੀ ਆ ਵੀ ਦਿਹਾੜੀ ਬਣੀ ਕਿ ਨਹੀਂ ਬਣੂ। ਇਹ ਕੁੜੀ ਆ, ਉਹ ਦੇਖੋ ਰੇਸਾਂ ਲਾ ਰਹੇ। ਆਮ ਬੰਦੇ ਆ ਜਿਵੇਂ ਅਸੀਂ ਆ, ਖਾਸ ਜਿਹੜੇ ਆ ਉਹਨਾਂ ਲਈ ਇਹ ਆ ਵੀ ਮੌਸਮ ਵਧੀਆ ਹਨਾ। ਉਹ ਦੇਖੋ ਆ ਰਹੇ, ਜੋੜੀ ਵੀ ਆ ਰਹੀ ਹੈ, ਕਪਲਸ। ਬਈ ਕੈਬ ਵਾਲਿਆਂ ਦਾ ਕੰਮ ਵੀ ਸੌਖਾ। ਕਿੱਥੇ ਆ? ਆ ਭਰਾ ਜਾਂਦੇ ਛਤਰੀਆਂ ਦੇ। ਆ ਦੇਖੋ ਇਹ ਕਾਰਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚਲੋ ਟੈਨਸ਼ਨ ਤਾਂ ਇਹਨਾਂ ਨੂੰ ਵੀ ਹੈ, ਬਟ ਫਿਰ ਵੀ ਇਹਨਾਂ ਦਾ ਸੌਖਾ ਚੱਲੀ ਜਾਂਦਾ। ਉਹ ਆ ਗਏ ਫਿਰ ਸਟੰਟਮੈਨ। ਉਹ ਧਿਆਨ ਨਾਲ, ਧਿਆਨ ਨਾਲ, ਵੀ ਆਵੇ ਕਿਤੇ ਖੱਡੇ ਨਾ ਡੇ ਵੀ, ਖੱਡਾ ਵੀ ਇੱਥੇ। ਕੀ ਲੱਗਦਾ ਵੀ ਪਾਣੀ ਫੇਰ ਆ ਜਾਊਗਾ ਹੁਣ ਨਦੀਆਂ ਨਹਿਰਾਂ 'ਚ? ਕੁੜੀ ਆ ਸੋਨੀ ਹੋ ਗਏ ਆ। ਉਹਨਾਂ ਨੂੰ ਮੈਂ ਕੁਝ ਪੁੱਛ ਰਿਹਾ, ਉਹ ਬੋਲਦੇ ਰਹੇ। ਆ ਜੋ ਮੀਂਹ ਦੇਖੀ ਕਰਨਾ ਉਹ ਆ ਰਿਹਾ ਆਪਣਾ ਕਾਲਾ ਝੋਟਾ ਤੇ ਨਾਲ ਵੀ ਖੜਿਆ ਅਗਲ ਦੀ ਬਾਈ ਵੀ ਖੜੀ ਨਾਲ। ਅੱਛੀ ਹੈ ਜੀ। ਉਹ ਜਾ ਰਿਹਾ ਆਪਣਾ ਜਮਾਟੋ ਭਰਾ। ਓਕੇ ਗਾਇਸ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਫੋਲੋ ਕਰਿਓ ਭਰਾ ਨੂੰ। ਓਕੇ, ਹੁਣ ਅਸੀਂ ਹੁਣ ਅਸੀਂ ਪੀ ਲਈਏ ਚਾਹ। ਕਿੰਨਾ ਟਾਈਮ ਹੋ ਗਿਆ ਹੈ ਵਾਲੀ ਜਾਂਦੇ ਆ। ਉਹ ਖੜੇ ਆਪਣੇ ਪੰਜਾਬੀ। ਉਹ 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 ਜਿਹੜਾ ਬੰਦਾ ਫੋਨ ਤੇ ਗੱਲ ਕਰ ਰਿਹਾ ਨਾ, ਉਹ ਵੀ ਭਰਾ ਉਹਦੇ ਵਰਗਾ ਹੀ ਹੈ ਤੇ ਦੋਸਤ ਹੀ ਆਪਣਾ। ਧਿਆਨ ਨਹੀਂ ਦੇ ਰਿਹਾ ਇੱਧਰ ਹਜੇ, ਬਾਅਦ ਚ ਕਰਦੇ ਆ। ਉਹ ਮਾਈ ਆ ਓਏ ਤੇ ਟੋਆ ਇੱਥੇ, ਟੋਆ, ਡਿੱਗ ਪੈਣਾ ਤੁਸੀਂ। ਦੇਖੋ ਬਈ ਕਿੰਨੀ ਖੁਸ਼ੀ ਇਹਨਾਂ ਨੂੰ।
ਸਾਲਾ ਦੇਖ ਲਓ ਵੀ ਬਚਪਨ ਵੀ ਕਿੰਨਾ ਵਧੀਆ ਹੁੰਦਾ ਹੈ, ਵੀ ਕੋਈ ਟੈਨਸ਼ਨ ਨਹੀਂ, ਕੁਛ ਨਹੀਂ। ਜਦੋਂ ਇਹ ਸਾਡੀ ਉਮਰ 'ਚ ਹੋ ਗਏ, ਮੰਨ ਲਓ ਵੀ ਅਠਾਰਾਂ ਵੀ ਹੋ ਗਏ, ਅਠਾਰਾਂ ਕ੍ਰੋਸ ਕਰ ਗਏ, ਫੇਰ ਇਹਨਾਂ ਨੂੰ ਟੈਨਸ਼ਨ ਪੈਣੀ ਆ। ਹਾਂ, ਆਹ ਦੇਖ ਲਓ, ਜਦੋਂ ਆਹ ਉਮਰ 'ਚ ਹੋ ਗਏ ਨਾ, ਫੇਰ ਸਾਲਾ ਦੇਖ ਲਓ ਵੀ ਬਚਪਨ ਵੀ ਕਿੰਨਾ ਵਧੀਆ ਹੁੰਦਾ ਹੈ, ਵੀ ਕੋਈ ਟੈਨਸ਼ਨ ਨਹੀਂ, ਕੁਛ ਨਹੀਂ। ਜਦੋਂ ਇਹ ਸਾਡੀ ਉਮਰ 'ਚ ਹੋ ਗਏ, ਮੰਨ ਲਓ ਵੀ ਅਠਾਰਾਂ ਵੀ ਹੋ ਗਏ, ਅਠਾਰਾਂ ਕ੍ਰੋਸ ਕਰ ਗਏ, ਫੇਰ ਇਹਨਾਂ ਨੂੰ ਟੈਨਸ਼ਨ ਪੈਣੀ ਆ। ਹਾਂ, ਆਹ ਦੇਖ ਲਓ, ਜਦੋਂ ਆਹ ਉਮਰ 'ਚ ਹੋ ਗਏ ਨਾ, ਫੇਰ ਇਹਨਾਂ ਨੂੰ ਟੈਨਸ਼ਨ ਪੈਣੀ ਆ। ਫੇਰ ਫਿਰ ਆਹ ਹਾਲ ਹੋਣਾ, ਦੇਖ ਲਓ ਜਿਵੇਂ ਸਿਰ ਦਾ ਹੋਇਆ ਪਿਆ ਨਾ। ਉਹ ਦੇਖੋ ਜ਼ੋਮੈਟੋ ਵਾਲਾ ਭਰਾ ਆਪਣਾ ਜਾ ਰਿਹਾ, ਉਹ ਇੱਕ ਹੋਰ ਦੋ ਮੁੰਡੇ ਜਾ ਰਹੇ ਆ। ਲੱਗੇ ਰਹੋ ਬਾਈ, ਲੱਗੇ ਰਹੋ। ਬਾਰਿਸ਼ 'ਚ ਬਾਈ ਵਧੀਆ ਪੈਸੇ ਦਿੰਦੇ ਆ ਜ਼ੋਮੈਟੋ, ਸਵਿਗੀ ਜਾਂ ਰੈਪਿਡੋ ਇੰਡਰਾਈਵ ਵਾਲੇ ਹੋ ਗਏ। ਰੈਪਿਡੋ ਵਾਲੇ ਕੁੜੀ ਆ ਨਾ ਜਮਾ ਹੀ ਨਹੀਂ, ਹੱਲੇ ਵੀ ਬਾਈਕ ਬੂਸਟ ਹੀ ਦੇਈ ਜਾਂਦੇ ਆ। ਤੋ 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 ਇੰਨਾ ਮੀਂਹ ਪਿਆ ਦੇਖੀ ਯਾਰ। ਹਾਂ, ਲਓ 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 ਮਜ਼ਾ। ਓਕੇ ਗਾਇਸ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਜੇ ਕੁਝ ਗਲਤ ਬੋਲ ਹੋਇਆ ਮਾਫ ਕਰਨਾ, ਠੀਕ ਆ। ਤੇ ਧੰਨਵਾਦ ਸਾਰਿਆਂ ਦਾ। ਫੋਲੋ ਜ਼ਰੂਰ ਕਰ ਲਿਓ ਫੇਸਬੁੱਕ ਤੇ, YouTube ਤੇ। ਓਕੇ, ਧੰਨਵਾਦ।